ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆ ਖੜਾ ਜੀ ਆਲੂ ਆਪਣਾ ਜੀ ਥ੍ਰੀ ਐਲ ਆਰ। ਇਹ ਤੋਂ ਆਪਾਂ ਕਰਨਾ ਸੀਡ ਤਿਆਰ ਗਾਹਾਂ ਨੂੰ ਬੀਜਣ ਲਈ। ਤੇ ਇਹਨੂੰ ਦੋ ਪਾਣੀ ਲੱਗ ਗਏ ਤੇ ਇੱਕ ਲਾਇਆ ਯੂਰੀਆ ਆਪਾਂ। ਪੂਰਾ ਵਧੀਆ ਖੜਾ ਤੇ ਕੱਲਾ ਕੱਲਾ ਦਾਣਾ ਜੰਮਿਆ ਆਲੂ ਦਾ, ਐਨ ਪੂਰਾ ਵਧੀਆ ਟੌਪ ਦਾ ਖੜਾ। ਤੇ ਇੱਧਰਲੇ ਪਾਸੇ ਖੜਾ ਆਪਣਾ ਐਲ ਆਰ, ਇਹ ਬੀਜਿਆ ਹੋਇਆ ਆਪਾਂ ਸੀ ਸਾਈਜ਼। ਦੇਖਦੇ ਹਾਂ, ਇੱਕ ਤਾਂ ਪੱਟਣ ਦੀ ਸਲਾਹ ਬਣਦੀ ਆ ਵੀ ਪੱਟ ਦਿੰਦੇ ਆ, ਤੇ ਦੋ ਚਿੱਤਾ ਜਿਹਾ ਮਨ ਹੋਇਆ ਹੋਇਆ ਵੀ ਜਾਂ ਰੋਕ ਲਈਏ। ਖੇਤ ਆ ਗਿਆ ਬੱਤ, ਪੱਟਣ ਵਾਲਾ ਹੀ ਆ। ਬਾਕੀ ਤੁਹਾਨੂੰ ਵੀਡੀਓ 'ਚ ਰੇਟ ਵੀ ਦੱਸਦੇ ਆ ਐਲ ਆਰ ਦਾ, ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਉਰੇ ਆਪਣੇ ਇਹ ਨੌ ਕਿੱਲੇ ਪੱਟਣ ਵਾਲੇ ਨੇ ਤੇ ਸਾਈਜ਼ ਵੀ ਹੇਠਾਂ ਵਧੀਆ ਬਣਿਆ ਹੋਇਆ ਏ। ਸੀ ਸਾਈਜ਼ ਦੇ ਲਵੇ ਹੈਗਾ ਏ, ਉਹੀ ਪੰਜਾਹ ਪਚਵੰਜਾ ਐਮ ਐਮ ਸੱਠ ਐਮ ਐਮ ਦਾ ਆਲੂ ਹੈਗਾ ਏ। ਤੇ ਵਪਾਰੀ ਨਾਲ ਕਰਕੇ ਗੱਲ ਫਿਰ ਪੱਟਦੇ ਆਂ ਦੇਖ ਕੇ ਜਿਵੇਂ ਵੀ ਹੋਊਗਾ। ਤੇ ਇੱਕ ਪਲਾਟ ਆਪਣਾ ਇੱਧਰ ਲਾਏ ਤੇ ਬੇਲ ਖੜੀ ਆ ਪੂਰੀ ਵਧੀਆ ਆਪਣੀ, ਫੁੱਲ ਤਕੜੀ ਬੇਲ ਖੜੀ ਆ ਤੇ ਬਿਮਾਰੀ ਤੋਂ ਰਹਿਤ ਆ ਆਲੂ। ਉਹ ਸਿਰੇ ਤੱਕ ਆਪਣੇ ਆਲੂ ਖੜਾ ਸਾਰਾ ਹੀ। ਬਾਕੀ ਇੱਕ ਵਾਰ ਨੌ ਫੁੱਟ ਦੀ ਵੱਟ ਪੱਟ ਕੇ ਉਹਦਾ ਜਿੰਨੇ ਵੀ ਆਲੂ ਹੋਣਗੇ ਉਹਦਾ ਵਜਨ ਕਰਕੇ ਦੋ ਨਾਲ ਗੁਣਾ ਕਰਕੇ ਪਤਾ ਲੱਗ ਜੂਗਾ ਝਾੜ ਦਾ ਵੀ ਕਿੰਨੀ ਕੁ ਔਸਤ ਬੈਠੂਗੀ। ਉਹ 'ਚ ਪੂਰਾ ਕਲੀਅਰ ਨਹੀਂ ਹੁੰਦਾ, ਉਹ 'ਚ ਐਂ ਹੁੰਦਾ ਵੀ ਪੰਜ ਕੁਆਂਟਲ ਝਾੜ ਘੱਟ ਵੀ ਸਕਦਾ ਖੇਤ 'ਚ ਆਪਣਾ, ਵੱਧ ਵੀ ਸਕਦਾ ਜੀ। ਇੱਕ ਕਹਿਣ ਦਾ ਮਤਲਬ ਅੰਦਾਜ਼ਾ ਜਿਹਾ ਹੋ ਜਾਂਦਾ ਬੰਦੇ ਨੂੰ ਵੀ ਇੰਨਾ ਕੁ ਝਾੜ ਆ ਜਾਊਗਾ। ਤੇ ਮਾਜਰੀ ਮੋਟਰ 'ਤੇ ਚੱਲਦਾ ਉੱਧਰ ਆਪਣਾ ਪਾਣੀ ਤੇ ਕੋਰਾ ਪੈ ਰਿਹਾ ਕਾਫੀ, ਤੇ ਪਾਣੀ ਉਹ ਹੱਲ ਆ ਕੋਰੇ ਦਾ। ਵੱਧ ਤੋਂ ਵੱਧ ਕਿਸਾਨ ਭਰਾ ਜਿਹੜੇ ਵੀ ਆਲੂ ਜਾਂ ਸਬਜ਼ੀ ਦੀ ਖੇਤੀ ਕਰਦੇ ਨੇ ਤੇ ਆਪਣਾ ਫਸਲ ਨੂੰ ਪਾਣੀ ਲਾ ਕੇ ਰੱਖੋ। ਕਹਿਣ ਦਾ ਮਤਲਬ ਹੇਠਾਂ ਖੇਤ 'ਚ ਜ਼ਮੀਨ ਜ਼ਮੀਨ 'ਚ ਨਮੀ ਹੋਣੀ ਚਾਹੀਦੀ ਆ, ਫੇਰ ਜਾ ਕੇ ਕਿਤੇ ਕੋਰੇ ਤੋਂ ਬਚਾਅ ਹੋਊਗਾ। ਤੇ ਤਕਰੀਬਨ ਆਪਣੇ ਖੇਤ ਆਏ ਗਿਆ ਹੈ ਬੱਤ, ਦੇਖੋ ਵੱਟਾਂ ਉੱਪਰੋਂ ਚਿੱਟੀਆਂ ਹੋ ਚੱਲੀਆਂ ਤੇ ਖਾਲੀਆਂ 'ਚ ਹੋਊਗਾ ਹਜੇ ਗਿੱਲਾ। ਉਸ ਹਿਸਾਬ ਨਾਲ ਦੇਖ ਕੇ ਪੱਟਦੇ ਆ ਜਿਵੇਂ ਵੀ ਹੋਇਆ।
ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਦਾਂ ਦਾ ਖੜਾ ਆਲੂ, ਕੀ ਗੱਲਬਾਤ ਆ। ਤੇ ਸਪਰੇਹਾਂ ਆਪਾਂ ਇਹ ਤੇ ਕਰਤੀਆਂ ਦੋ, ਇੱਕ ਪੰਜਾਹ ਦਿਨ ਤੇ ਕਰੀ ਦੀ ਆਪਾਂ ਹੈਲੋਸਨ ਪਟਾਸ ਦੀ, ਤੇ ਇੱਕ ਇਹ ਤੋਂ ਪਾਈ ਤੀ ਆਪਣੇ ਫੰਗੀ ਸਾਈਡ ਤੋਂ, ਤੇ ਤੇਲੇ ਤੋਂ ਪਾਤੀ ਤੀ। ਤੇ ਆਲੂ ਨੂੰ ਹਜੇ ਕੋਈ ਬਿਮਾਰੀ ਨਹੀਂ। ਤੇ ਆਹ ਕਿਤੇ ਕਿਤੇ ਹੈਗੀ ਆ ਪ੍ਰੋਬਲਮ, ਉਹ ਵੀ ਜਿਹੜੇ ਹੇਠਲੀਆਂ ਟਾਹਣੀਆਂ ਨੇ, ਆ ਦੇਖੋ ਧੱਬੇ ਜੇ, ਇਹ ਕੋਈ ਐਡੀ ਖਾਸ ਨਹੀਂ। ਤੇ ਉੱਪਰੋਂ ਆਲੂ ਐਨ ਪੂਰਾ ਵਧੀਆ ਖੜਾ ਏ। ਇੱਕ ਬੂਟਾ ਦੇਖਦੇ ਆ ਪੱਟ ਕੇ ਵੀ ਹੇਠਾਂ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਆਲੂ ਬਣਿਆ, ਕੀ ਗੱਲਬਾਤ ਆ, ਉਸ ਹਿਸਾਬ ਨਾਲ ਪੱਟਾਂਗੇ। ਦੇਖੋ ਇੱਕ ਬੂਟਾ ਪੱਟਿਆ ਆਪਾਂ, ਆਹ ਸਾਈਜ਼ ਆਲੂ ਦਾ ਦੇਖੋ, ਪੂਰਾ ਵਧੀਆ ਸਾਈਜ਼ ਬਣਿਆ ਹੋਇਆ। ਕਹਿਣ ਦਾ ਮਤਲਬ ਪੱਟਣ ਯੋਗ ਆ ਆਲੂ, ਕੋਈ ਪ੍ਰੋਬਲਮ ਨਹੀਂ। ਮੰਨ ਕੇ ਚੱਲੋ ਸਾਰਾ ਆਲੂ ਜਾਣੇ ਵਾਲੀ ਆ ਗੋਲੀ ਤਾਂ ਤਕਰੀਬਨ ਮੰਨ ਲਓ ਕਿੱਲੇ ਮਗਰ ਉਹੀ ਅੱਠ ਦਸ ਗੱਟੇ ਮਸਾਂ ਨਿਕਲਣਗੇ। ਆਹ ਦੇਖੋ ਆਹ ਸਾਈਜ਼ ਆ, ਤੋੜ ਕੇ ਦਿਖਾਉਂਦੇ ਆਪਾਂ ਹੁਣ। ਦਾਣੇ ਵਧੀਆ ਪਏ ਹੋਏ ਨੇ, ਦਾਣਿਆਂ ਦੀ ਵੀ ਕੋਈ ਪ੍ਰੋਬਲਮ ਨਹੀਂ। ਇੱਕ ਬੂਟੇ ਹੇਠ ਨੇ, ਆ ਦੇਖੋ ਇੱਕ ਆਲੂ ਲੱਗਿਆ, ਆਪਾਂ ਸੀ ਸਾਈਜ਼ ਬੀਜਿਆ ਇਹਦੀ, ਉਹਦੇ ਕਰਕੇ ਨਾਲੇ ਤਾਂ ਛੇਤੀ ਤਿਆਰ ਹੁੰਦਾ ਏ ਤੇ ਨਾਲੇ ਦਾਣੇ ਵਧੀਆ ਲੱਗ ਜਾਂਦੇ ਨੇ। ਦੇਖਾ ਇਹ ਹੋ ਗਿਆ ਆਪਣੇ ਚਾਰ ਦਾਣੇ ਆਹ ਹੋ ਗਏ ਤੇ ਚਾਰ ਆਹ ਹੋ ਗਏ, ਚਾਰ ਤੇ ਚਾਰ ਅੱਠ ਦਾਣੇ ਨੇ। ਤਕਰੀਬਨ ਵਧੀਆ ਸਾਈਜ਼ ਬਣਿਆ ਆਲੂ ਦਾ। ਦੇਖ ਕੇ ਪੱਟਦੇ ਹਾਂ ਜਿਵੇਂ ਵੀ ਹੋਈ ਸਲਾਹ, ਤੇ ਨਾਲੇ ਰੇਟ ਦੱਸਦੇ ਹਾਂ ਆਪਾਂ ਤੁਹਾਨੂੰ। ਤੇ ਮੌਸਮ ਆ ਪੂਰਾ ਵਧੀਆ, ਥੋੜ੍ਹੀ ਜਿਹੀ ਪਛਵਾ ਥੋੜ੍ਹੀ ਤੇਜ਼ ਚੱਲਦੀ ਆ, ਉਹਦੇ ਕਰਕੇ ਵੀ ਖੇਤ ਕਾਫੀ ਸੁੱਕਦੇ ਨੇ। ਪੁੱਛਦੇ ਹਾਂ ਗੁਰਜੀਤ ਵੀਰੇ ਨੂੰ, ਪੁੱਛ ਕੇ ਫਿਰ ਪੱਟਦੇ ਹਾਂ ਆਪਾਂ। ਉਹਨੂੰ ਇਹ ਦਿੰਦੇ ਹਾਂ ਆਪਣੇ ਪਿੰਡੋਂ ਹੀ ਸਾਰਾ ਆਲੂ ਹੀ ਖਰੀਦਦਾ ਗੁਰਜੀਤ ਵੀਰਾ, ਤੇ ਪਟਾਈ ਚੱਲਦੀ ਵੀ ਆ ਆਪਣੇ ਪਿੰਡ, ਉਹ ਹਿਸਾਬ ਨਾਲ ਗੱਲ ਕਰਕੇ ਦੇਖਦੇ ਹਾਂ, ਪੱਟ ਦਿੰਦੇ ਹਾਂ ਤੇ ਕੁਛ ਨਾ ਕੁਛ ਜਿੰਨਾ ਕੁ ਨਿਕਲਦਾ ਆਲੂ ਕੱਢਦੇ ਹਾਂ।
ਆਹ ਖੜਾ ਜੀ ਆਪਣਾ ਆਲੂ ਐਲ ਆਰ, ਤੇ ਆਹ ਪਲਾਟ 'ਚ ਕੁਛ ਟੌਰਸ ਵੀ ਲਾਇਆ ਹੋਇਆ ਆਪਾਂ। ਇਹ ਜਿਹੜੀ ਆਪਣੇ ਪਿੰਡ ਪੰਚਾਇਤੀ ਜ਼ਮੀਨ ਆ ਆਪਣੇ ਕੋਲ ਠੇਕੇ ਤੇ, ਪਹਿਲੀ ਵਾਰ ਆਲੂ ਲੱਗਿਆ ਉਰੇ, ਆਪਾਂ ਹੀ ਲਾਇਆ ਏ। ਤੇ ਇਹਨੂੰ ਵੀ ਤਕਰੀਬਨ ਲੱਗ ਗਏ ਦੋ ਪਾਣੀ, ਉਹੀ ਬੱਤੀ ਪੈਂਤੀ ਕੁ ਦਿਨ ਦੇ ਲਵੇ ਆਲੂ ਆਪਣਾ ਇਹ, ਤੇ ਪੂਰਾ ਵਧੀਆ ਖੜਾ ਏ। ਤੇ ਗਾਹਾਂ ਨੂੰ ਆਪਾਂ ਜਿਹੜਾ ਸੀਡ ਬੀਜਿਆ ਹੋਇਆ ਆਲੂ, ਇਹ ਆਪਾਂ ਰੱਖਣਾ ਨਹੀਂ, ਸਾਰਾ ਕੱਢ ਦੇਣਾ। ਤੇ ਕਿਤੇ ਕਿਤੇ ਵਾਇਰਸ ਆ ਬੂਟੇ 'ਚ ਆਲੂ ਦੇ 'ਚ, ਆਹ ਦੇਖੋ ਜਿਵੇਂ ਆਹ ਪੱਤੇ ਇਕੱਠੇ ਹੋਏ ਨੇ, ਵਾਇਰਸ ਆ ਇਹ 'ਚ ਹੈਗਾ ਤਕਰੀਬਨ ਦਸ ਕੁ ਪਰਸੈਂਟ ਹੋਊਗਾ ਸਾਰੇ ਖੇਤ 'ਚ। ਤੇ ਇਹਨੂੰ ਪਾਣੀ ਲਾਏ ਨੂੰ ਹੋ ਗਏ ਆਪਣੇ ਤਕਰੀਬਨ ਪੰਜ ਛੇ ਕੁ ਦਿਨ ਹੋ ਚੱਲੇ। ਤੇ ਇੱਕ ਯੂਰੀਆ ਲੱਗ ਗਿਆ, ਇੱਕ ਹੁਣ ਗਿੱਲੇ ਗਿੱਲੇ 'ਚ ਪਾਉਣੇ ਆ, ਪੈਰ ਖੜਨ ਲੱਗ ਗਿਆ। ਤੇ ਸਪਰੇਅ ਹਜੇ ਤੱਕ ਆਪਾਂ ਇਹਤੇ ਕਰਾਈ ਨਹੀਂ, ਕੱਲੀ ਕੱਖਾਂ ਵਾਲੀ ਉਹ ਹੋਈ ਆ। ਐਤਕੀ ਥੋੜ੍ਹਾ ਜਿਹਾ ਖੇਤ ਸੁੱਕੇ ਹੋਣ ਕਰਕੇ ਆਲੂ ਅੱਗੜ ਪਿੱਛੜ ਜੰਮਿਆ ਏ, ਤਾਂ ਹੀ ਖੇਤ ਪੂਰੇ ਭਰੇ ਭਰੇ ਜਿਹੇ ਨਹੀਂ ਲੱਗਦੇ। ਕਿ ਪ੍ਰੋਬਲਮ ਬਹੁਤ ਆਈ ਆ ਐਤਕੀ। ਬਾਕੀ ਦੂਏ ਪਾਸੇ ਤੁਹਾਨੂੰ ਟੌਰਸ ਵੀ ਕਰਾਉਣਾ ਚੈੱਕ, ਕਿੱਦਾਂ ਦਾ ਖੜਾ ਟੌਰਸ ਵੀ ਆਪਣਾ। ਤੇ ਆਲੂ ਦਾ ਰੇਟ ਬਾਰੇ ਕਰਦੇ ਆ ਗੱਲ ਵੀ ਅੱਜ ਕੀ ਰੇਟ ਰੂਟ ਚੱਲ ਰਿਹਾ ਆਲੂ ਦਾ। ਤੇ ਐਲ ਆਰ ਆਲੂ ਜਿਹੜਾ ਮੰਨ ਕੇ ਚਲੋ ਪੈਂਤੀ ਐਮ ਐਮ ਤੋਂ ਉੱਪਰਲਾ, ਸਾਰੇ ਹੀ ਨਾ ਪੈਂਤੀ ਤੋਂ ਚਾਲੀ ਤੋਂ ਉੱਪਰ ਉੱਪਰਲਾ, ਉਹਦਾ ਰੇਟ ਹੈਗਾ ਸਤਾਰਾਂ ਤੋਂ ਅਠਾਰਾਂ ਰੁਪਈਏ। ਕਿਸੇ ਪਾਸੇ ਸਤਾਰਾਂ ਵੀ ਚੱਲਦਾ, ਸੋਲਾਂ ਨੂੰ ਵੀ ਜ਼ਿਮੀਂਦਾਰ ਦੇਈ ਜਾਂਦੇ ਨੇ, ਪਰ ਸਤਾਰਾਂ ਅਠਾਰਾਂ ਦੇ ਲਵੇ ਐਲ ਆਰ ਦਾ ਰੇਟ ਹੈਗਾ ਅੱਜ ਦਾ। ਤੇ ਆਪਾਂ ਵੀ ਭੇਜਿਆ ਸੈਂਪਲ ਆਲੂ ਦਾ, ਜਿਹੜਾ ਪੱਟੇ ਦੀ ਵੀਡੀਓ ਤੁਹਾਨੂੰ ਦਿਖਾਈ ਆ। ਅੱਜ ਸੈਂਪਲ ਭੇਜਿਆ, ਦੇਖਦੇ ਆ ਸੈਂਪਲ ਪਾਸ ਹੋ ਗਿਆ ਫਿਰ ਲਾਉਣੇ ਆ ਪਟਾਈ ਦੋ ਚਾਰ ਦਿਨ ਨੂੰ, ਤੇ ਨਾਲੇ ਤੁਹਾਨੂੰ ਝਾੜ ਝੂੜ ਦੱਸਾਂਗੇ ਵੀ ਕੀ ਕੁਛ ਆਇਆ। ਆ ਖੜੀ ਆ ਆਪਣੀ ਕਾਰ, ਹੁਣ ਚੱਲਦੇ ਆ ਏਜੰਸੀ 'ਚ ਨੂੰ, ਇਹਦੇ ਲਵਾ ਕੇ ਲੈ ਕੇ ਆਉਣੇ ਆ ਨੰਬਰ ਪਲੇਟਾਂ। ਨੰਬਰ ਆ ਗਿਆ ਕਾਰ ਦਾ ਤੇ ਨੰਬਰ ਪਲੇਟਾਂ ਵੀ ਏਜੰਸੀ 'ਚ ਪਈਆਂ ਨੇ। ਫੋਰਮੈਨ ਨੂੰ ਲੈ ਕੇ ਜਾਣਾ, ਇਹ ਲੱਗਿਆ ਹੋਇਆ ਦੁਕਾਨਾਂ 'ਚ ਫਿਟਿੰਗ ਕਰਨ। ਮੈਂ ਕਿਹਾ ਚੱਲ ਇਕੱਲਾ ਜਾਣਾ, ਇਹਨੂੰ ਲੈ ਜਾਣਾ। ਜੱਸੂ ਹੋਣੀ ਗਏ ਹੋਏ ਨੇ ਗੱਡੀ ਲੈ ਕੇ ਮਹਾਰਾਸ਼ਟਰਾ ਟਰੱਕ। ਇਹ ਹੁਣ ਜਾ ਨਹੀਂ ਰਿਹਾ, ਕਹਿੰਦਾ ਮੈਂ ਕੰਮ ਕਰ ਲਵਾਂ ਪਹਿਲਾਂ, ਹੋ ਜਵੇ ਇੱਧਰੋਂ ਵਿਹਲਾ ਫਿਰ ਲੈ ਕੇ ਚੱਲਦੇ ਆ ਇਹਨੂੰ। ਤੇ ਲਵਾ ਕੇ ਲੈ ਕੇ ਆਉਣਾ ਨੰਬਰ ਪਲੇਟਾਂ। ਤੇ ਅਸੈਸਰੀ ਆਪਾਂ ਉਦੋਂ ਲਵਾ ਲਈ ਦੀ ਜਿਹੜੀ ਨਾਲ ਆਈ ਦੀ ਕਾਰ ਤੇ, ਬੈਕ ਕੈਮਰਾ ਹੋ ਗਿਆ, ਮੈਟ ਹੋ ਗਏ, ਤੇ ਉਹ ਸਾਈਡਾਂ ਤੇ ਟਾਇਰਾਂ ਦੇ ਉੱਪਰ ਲਾਏ ਨੇ ਉਹਨਾਂ ਨੇ।